ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰੋ ਐਸਾ ਮਿਲੇਂਗੇ ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਤੁਸੀਂ ਦੇਖ ਰਹੇ ਜੀ ਅੱਜ
ਉਹ ਪੰਜ ਪਿਆਰੇ ਜੀ ਸੰਗਤਾਂ ਦੇ ਨਾਲ ਨਾਲ, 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 ਚਾਰ ਸਾਹਿਬਜ਼ਾਦੇ ਜੀ ਸੰਗਤਾਂ ਦੇ ਨਾਲ ਨਾਲ, ਚਾਰ ਸਾਹਿਬਜ਼ਾਦੇ ਜੀ ਵਾਲਾ ਜੀ ਸੰਗਤਾਂ ਦੇ ਨਾਲ।
ਹੋਰ ਜੀ ਮਹਾਰਾਜ ਖਾਲਸਾ ਜੀ, ਉਹ ਬੈਠੇ ਹੋ। ਤੁਸੀਂ ਦੇਖ ਰਹੇ ਸਾਡੀ ਪ੍ਰੈਸ ਦੀ ਟੀਮ ਇਸ ਵੇਲੇ ਗੁਮਾਨਪੁਰਾ ਪਹੁੰਚੀ ਆ। ਇੱਥੇ ਜਿਹੜੀ ਉਹ ਮਹਾਂਪੁਰਸ਼ ਸੰਤ ਹੋਏ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ ਗਲਵੱਕੜੀ ਦੇ ਕੇ ਤੇ ਕਿਹਾ ਸੀ ਰੰਗੀਲੇ ਗੁਰੂ ਕੇ ਬੇਟੇ। ਆਓ ਅਸੀਂ ਗੱਲ ਕਰਦੇ ਹਾਂ ਇੱਥੇ ਹਰਜੀਤ ਸਿੰਘ ਜੀ ਜੋ ਇੱਥੋਂ ਦੇ ਚਲਾ ਰਹੇ ਨੇ, ਪ੍ਰਧਾਨੀ ਕਰ ਰਹੇ ਆ, ਗੁਰਦੁਆਰੇ ਦੀ ਸੇਵਾ ਨਿਭਾ ਰਹੇ ਨੇ। ਆਓ ਗੱਲ ਕਰਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਕਿ ਸਾਡੇ ਪਿੰਡ ਦੇ ਮਹਾਨ ਯੋਧੇ ਸ਼ਖਸੀਅਤ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੋਂ ਆਏ ਸਾਲ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਜੋੜ ਮੇਲੇ ਮਨਾਏ ਜਾਂਦੇ ਨੇ। ਸਾਰੇ ਹੀ ਨਗਰ ਦੀ ਸੰਗਤ ਵੱਲੋਂ ਭੈਣੀ ਬਾਸਰਕਾ ਗੁਮਾਨਪੁਰਾ ਸੰਗਤਾਂ ਬੜੇ ਹੀ ਚਾਅ ਦੇ ਨਾਲ ਪਿਆਰ ਸਤਿਕਾਰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਜੋ ਵੀ ਉਪਰਾਲੇ ਲੰਗਰ ਦੇ ਉਪਰਾਲੇ ਚੱਲ ਰਹੇ ਨੇ। ਇਸੇ ਤਰ੍ਹਾਂ ਹੀ ਪੰਜ ਜਨਵਰੀ ਨੂੰ ਜੋ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜੋ ਨਗਰ ਕੀਰਤਨ ਮਹਾਨ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਤੋਂ ਨਿਕਲਦਾ ਹੈ, ਇਸੇ ਤਰ੍ਹਾਂ ਹੀ ਸੰਗਤਾਂ ਹੁੰਮ ਹੁਮਾ ਕੇ ਪੜਾਅ ਵੀ ਕਰਦੀਆਂ ਨੇ, ਸੇਵਾ ਵੀ ਨਿਭਾਉਂਦੀਆਂ ਨੇ। ਜੋ ਰੰਗਰੇਟੇ ਦਲ ਖਾਲਸਾ ਸਾਡੀ ਟੀਮ ਜੋ ਝਾੜੂ ਵਾਲੀ ਟੀਮ ਪਹੁੰਚੀ ਹੈ, ਹਰ ਸਾਲ ਸੇਵਾ ਨਿਭਾਉਂਦੀ ਹੈ। ਸਾਡੇ ਨਗਰ ਦੇ ਵਿੱਚ ਕੋਈ ਵੀ ਜਾਤ ਪਾਤ ਦਾ ਇਹੋ ਜਿਹਾ ਕੋਈ ਵਿਤਕਰਾ ਨਹੀਂ ਹੈਗਾ, ਜੋ ਵੀ ਭਾਈਚਾਰਾ ਸਾਰਾ ਰਲ ਮਿਲ ਕੇ ਸੇਵਾ ਨਿਭਾਉਂਦਾ ਹੈ। ਸੋ ਸੰਗਤਾਂ ਨੂੰ ਬੇਨਤੀ ਕਿ ਜੋ ਵੀ ਸੰਗਤਾਂ ਇੱਥੇ ਤੱਕ ਪਹੁੰਚਦੀਆਂ ਨੇ, ਹੁੰਮ ਹੁਮਾ ਕੇ ਖੁਸ਼ੀਆਂ ਖੁਸ਼ੀਆਂ ਵਾਹਿਗੁਰੂ ਦੇ ਪਰਿਵਾਰ ਤੋਂ ਖੁਸ਼ੀਆਂ ਲੈ ਕੇ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਕੀ ਜੀ?
ਬਲਵੰਤ ਸਿੰਘ ਜੀ।
ਹਾਂਜੀ।
ਬਲਵੰਤ ਸਿੰਘ ਜੀ, ਆਪਣੇ ਬਾਬਾ ਨਿਰਭੈ ਸਿੰਘ ਜੀ ਦੇ ਆਪਣੇ ਜਨਮ ਦਿਹਾੜੇ ਸਾਲਾਨਾ ਜੋੜ ਮੇਲੇ ਕਾਰਨ ਔਰ ਨਗਰ ਕੀਰਤਨ ਜੋ ਸਾਰੇ ਪਿੰਡ ਵਿੱਚ ਹੁੰਦਾ ਹੁੰਦਾ, ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵੀ ਆਉਂਦਾ।
ਨਹੀਂ, ਸਾਲਾਨਾ ਜੋੜ ਮੇਲਾ ਕਦੋਂ ਸੀ?
ਇੱਥੇ ਸੰਗਤਾਂ ਦੇ ਵਾਸਤੇ ਚੰਗੇ ਪ੍ਰਬੰਧ ਕੀਤੇ ਗਏ ਹਨ, ਲੰਗਰ ਅਤੇ ਹੋਰ ਪ੍ਰਬੰਧ ਕੀਤੇ ਗਏ ਹਨ। ਖਾਲਸਾ ਜੀ ਫਤਿਹ।
ਫਤਿਹ।
ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਮੇਲੇ ਤੋਂ ਇੱਕ ਦਿਨ ਪਹਿਲਾਂ ਨਗਰ ਕੀਰਤਨ ਸਜਾਇਆ ਜਾਂਦਾ ਹੈ। ਕੱਲ੍ਹ ਮੇਲਾ ਬਹੁਤ ਭਰਿਆ ਭਰੇਗਾ ਹੁੰਮ ਹੁਮਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੋ ਦਾਸ ਗੁਰਪ੍ਰਤਾਪ ਸਿੰਘ ਜੀ ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਜੋ ਸੇਵਾ ਨਿਭਾ ਰਹੇ ਨੇ, ਜੋ ਸਾਡੇ ਜੋ ਪ੍ਰਬੰਧਕ ਕਮੇਟੀ ਵੱਲੇ ਜੋ ਨਾਲ ਖਲੋਤੇ ਨੇ, ਨਾਲ ਜੋ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੋ ਉੱਥੋਂ ਨਗਰ ਕੀਰਤਨ ਆਰੰਭ ਹੋਇਆ, ਜੋ ਅੱਜ ਹਰ ਗੁਰਦੁਆਰੇ ਪਿੰਡ ਵਿੱਚ ਜੋ ਪੜਾਅ ਹੋ ਰਹੇ ਨੇ। ਸਤਿਗੁਰੂ ਦੀ ਕਿਰਪਾ ਹੋਈ ਹੈ, ਦਇਆ ਹੋਈ ਹੈ, ਜੋ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸੰਗਤਾਂ ਅੱਜ ਜੋ ਨਗਰ ਕੀਰਤਨ ਮਨਾ ਰਹੀਆਂ ਨੇ ਤੇ ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਅੱਜ ਜੋ ਨਗਰ ਕੀਰਤਨ ਆ ਰਿਹਾ ਹੈ, ਤੋ ਸਭ ਸੰਗਤਾਂ ਇੱਥੇ ਸਤਿਗੁਰੂ ਦੀ ਕਿਰਪਾ ਦੇ ਨਾਲ ਸੇਵਾ ਨਿਭਾ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਇਸ ਨਗਰ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ ਤੇ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ ਵਾਲੀਆਂ ਬਖਸ਼ਾਂ ਕਰਨ। ਸਾਰਿਆਂ ਦੀਆਂ ਸੇਵਾਵਾਂ ਸਤਿਗੁਰੂ ਜੀ ਆਪਣੇ ਦਰ ਤੇ ਪ੍ਰਵਾਨ ਕਰ ਲੈਣ। ਜੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਜੀ ਤੋਂ ਅੱਜ ਨਗਰ ਕੀਰਤਨ ਆਰੰਭ ਹੋਇਆ ਜੀ, ਜੋ ਹਰ ਗੁਰਦੁਆਰਿਆਂ ਵਿੱਚ ਪੜਾਅ ਹੋ ਰਹੇ ਨੇ। ਜੋ ਹੁਣ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ ਤੇ ਸਰਦਾਰ ਭਾਈ ਬਲਵੰਤ ਸਿੰਘ ਜੀ, ਸਰਦਾਰ ਮੁਕੱਦਰ ਸਿੰਘ ਜੀ, ਜੋ ਗੁਰੂ ਘਰ ਦੇ ਜੋ ਸੇਵਾਦਾਰ ਖੜ੍ਹੇ ਨੇ। ਸਤਿਗੁਰਾਂ ਦੀ ਕਿਰਪਾ ਸਦਕਾ ਜੋ ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ 'ਤੇ ਜੋ ਨਗਰ ਕੀਰਤਨ ਆ ਰਿਹਾ ਹੈ, ਸਤਿਗੁਰ ਜੀ ਕਿਰਪਾ ਕਰਨ, ਸਭ ਸੰਗਤਾਂ ਮਨਾ ਰਹੀਆਂ ਨੇ। ਸਤਿਗੁਰ ਜੀ ਕਿਰਪਾ ਕਰਨ, ਸਰਬੱਤ ਦਾ ਭਲਾ ਕਰਨ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.